ਪਿਆਰੇ, ਸਭ ਤੋਂ ਪਹਿਲਾਂ ਅਸੀਂ ਸੱਚ ਨੂੰ ਜਾਣਨਾ ਹੈ ਅਤੇ ਉਹੀ ਸਾਨੂੰ ਆਜ਼ਾਦ ਕਰਦਾ ਹੈ। ਉਹ ਸੱਚ ਪ੍ਰਭੂ ਯੀਸ਼ੂ ਮਸੀਹ ਹੈ, ਉਹਦੇ ਗਵਾਹ ਹੋ ਕੇ ਜੀਣਾ ਹੈ। ਇਸੇ ਲਈ ਪਰਮੇਸ਼ਵਰ ਨੇ ਪਵਿੱਤਰ ਆਤਮਾ ਸਾਨੂੰ ਦਿੱਤਾ। ਜਦ ਉਸ ਪਵਿੱਤਰ ਆਤਮਾ ਦੀ ਸਾਮਰਥ ਨਾਲ ਅਸੀਂ ਭਰ ਜਾਂਦੇ ਹਾਂ, ਮਸੀਹ ਦੇ ਗਵਾਹ ਹੋ ਕੇ ਜੀਂਦੇ ਹਾਂ, ਮਸੀਹ ਦੇ ਬਾਰੇ ਅਸੀਂ ਬੋਲਦੇ ਹਾਂ। ਪਰਮੇਸ਼ਵਰ ਨੇ ਸਾਨੂੰ ਡਰ ਦਾ ਆਤਮਾ ਨਹੀਂ ਦਿੱਤਾ। ਵੇਖਾਂਗੇ ਤਿਮੋਥਿਉਸ ਦੀ ਪੱਤਰੀ ਪਹਿਲਾ ਅਧਿਆਇ 7ਵਾਂ ਵਚਨ, ਪਰ ਸਾਮਰਥ, ਪ੍ਰੇਮ ਅਤੇ ਸੰਜਮ ਦਾ ਆਤਮਾ ਦਿੱਤਾ ਹੈ। ਸਾਨੂੰ ਡਰ ਦਾ ਆਤਮਾ ਨਹੀਂ ਦਿੱਤਾ ਗਿਆ। ਪਰਮੇਸ਼ਵਰ ਨੇ ਜੋ ਸਾਨੂੰ ਆਤਮਾ ਦਿੱਤਾ ਹੈ, ਪਹਿਲਾ ਸਾਮਰਥ ਨਾਲ ਭਰਿਆ ਆਤਮਾ ਹੈ, ਦੂਸਰਾ ਪਿਆਰ ਨਾਲ ਭਰਿਆ ਆਤਮਾ ਹੈ, ਤੀਸਰਾ ਸੰਜਮ ਦਾ ਆਤਮਾ ਹੈ। ਜੇ ਪਰਮੇਸ਼ਵਰ ਦਾ ਆਤਮਾ ਤੁਹਾਡੇ ਵਿੱਚ ਹੈ ਤਾਂ ਤੁਹਾਡੀਆਂ ਅੱਖਾਂ ਤੇ ਕੰਟਰੋਲ ਹੋਏਗਾ, ਤੁਹਾਡਾ ਸਰੀਰ ਤੁਹਾਡੇ ਅਨੁਸਾਰ ਚੱਲੇਗਾ, ਤੁਹਾਡੀਆਂ ਗੱਲਾਂ ਤੁਹਾਡੇ ਅਨੁਸਾਰ ਅਨੁਸ਼ਾਸਨ 'ਚ ਰਹਿਣਗੀਆਂ, ਤੁਹਾਡੇ ਕੰਮ ਅਨੁਸ਼ਾਸਨ 'ਚ ਹੋਣਗੇ, ਤੁਹਾਡਾ ਸਰੀਰ ਤੁਹਾਡੇ ਅਨੁਸ਼ਾਸਨ 'ਚ ਹੋਏਗਾ। ਸਮਝ ਗਏ ਹੋ? ਆਤਮਾ ਆਤਮਾ ਕਹਿੰਦੇ ਹੋ ਅਤੇ ਡਿਸਿਪਲਿਨ 'ਚ ਨਹੀਂ ਰਹਿੰਦੇ ਹੋ। ਤੁਹਾਡੇ ਹੱਥ ਕੰਟਰੋਲ 'ਚ ਨਹੀਂ ਰਹਿੰਦੇ, ਤੁਹਾਡੇ ਕੰਮ ਕੰਟਰੋਲ 'ਚ ਨਹੀਂ ਰਹਿੰਦੇ ਅਤੇ ਆਤਮਾ ਆਤਮਾ ਕਹਿੰਦੇ ਹੋ। ਸ਼ਰਮਿੰਦਗੀ ਆ। ਅਸੀਂ ਜੋ ਪਰਮੇਸ਼ਵਰ ਦੀ ਆਤਮਾ ਨੂੰ ਪਾਇਆ ਹੈ, ਕੰਟਰੋਲ 'ਚ ਰਹਿਣਾ ਹੈ। ਆਤਮਾ ਦੇ ਫਲਾਂ 'ਚੋਂ ਸੰਜਮ ਨੂੰ ਅਸੀਂ ਆਖਰ 'ਚ ਵੇਖਦੇ ਹਾਂ, ਯਾਨੀ ਕੰਟਰੋਲ, ਸੈਲਫ ਕੰਟਰੋਲ। ਆਪਣੀਆਂ ਇੱਛਾਵਾਂ ਨੂੰ, ਆਪਣੀ ਆਤਮਾ ਨੂੰ ਕੰਟਰੋਲ 'ਚ ਰੱਖਣਾ ਹੈ, ਇਹੀ ਪਰਮੇਸ਼ਵਰ ਚਾਹੁੰਦੇ ਆ। ਅੱਜ ਕਿੰਨੇ ਲੋਕ ਸੈਲਫ ਕੰਟਰੋਲ ਦੇ ਨਾਲ ਜੀ ਰਹੇ ਆ, ਸੋਚ ਕੇ ਵੇਖੋ। ਪਰਮੇਸ਼ਵਰ ਨੇ ਸਾਨੂੰ ਡਰ ਦਾ ਆਤਮਾ ਨਹੀਂ ਦਿੱਤਾ, ਪ੍ਰੇਮ ਅਤੇ ਸੰਜਮ ਦਾ ਆਤਮਾ ਦਿੱਤਾ ਹੈ। ਉਹ ਆਤਮਾ ਪਰਮੇਸ਼ਵਰ ਜਦ ਰਹਿੰਦਾ ਹੈ ਤਾਂ ਅਸੀਂ ਗਵਾਹ ਹੋ ਕੇ ਜੀਨੇ ਹਾਂ। ਪਰਮੇਸ਼ਵਰ ਦੇ ਗਵਾਹ ਹੋ ਕੇ ਜੀਣਾ ਕੀ ਆ? ਦੱਸਿਆ ਨਾ, ਮੈਂ ਪਾਪੀ ਸੀ, ਪਾਪ ਮੇ ਕੰਮ ਕਰਿਆ ਕਰਦਾ ਸੀ, ਪਾਪ ਮੈਂ ਆਦਤਾਂ ਦਾ ਗੁਲਾਮ ਹੋ ਕੇ ਜੀ ਰਿਹਾ ਸੀ। ਕੋਈ ਮੈਨੂੰ ਸੁਧਾਰ ਨਾ ਸਕਿਆ, ਕੁਝ ਵੀ ਮੈਨੂੰ ਸੁਧਾਰ ਨਾ ਸਕਿਆ।
ਮੈਂ ਪਰਿਵਾਰ ਦੇ ਲਈ ਬੋਝ ਸੀ, ਸਮਾਜ ਦੇ ਲਈ ਮੈਂ ਵਿਗੜਿਆ ਹੋਇਆ ਸੀ। ਮੇਰੇ ਕਾਰਨ ਕਿਸੇ ਨੇ ਸੁੱਖ ਨਹੀਂ ਪਾਇਆ ਅਤੇ ਨਾ ਸ਼ਾਂਤੀ ਪਾਈ, ਅਤੇ ਉੱਪਰੋਂ ਮੈਂ ਸਭ ਦੇ ਲਈ ਬੁਰਾ ਹੋ ਗਿਆ ਸੀ ਅਤੇ ਗੁੱਸਾ ਵੀ ਚੜ੍ਹਾਇਆ ਅਤੇ ਮੈਂ ਸਭ ਨੂੰ ਪਰੇਸ਼ਾਨ ਕੀਤਾ। ਐਸੇ ਬਰਬਾਦ ਹੋ ਚੁੱਕੇ ਮੇਰੇ ਜੀਵਨ ਨੂੰ ਯੀਸ਼ੂ ਮਸੀਹ ਨੇ ਇੱਕ ਚੰਗਾ ਮਨੁੱਖ ਬਣਾ ਦਿੱਤਾ। ਇਹ ਹੈ ਜਿਹਦੀ ਤੁਸੀਂ ਗਵਾਹੀ ਦੇਣੀ ਆ। ਇਹ ਹੈ ਜੋ ਬਹੁਤ ਸਾਰੇ ਲੋਕ ਤੁਹਾਡੇ ਬਾਰੇ ਗਵਾਹੀ ਦੇਣ, ਕਹਿਣ ਇੱਕ ਸਮੇਂ ਇਹ ਵਿਗੜਿਆ ਹੋਇਆ ਸੀ ਅਤੇ ਪਾਪ ਦੀ ਗੁਲਾਮੀ 'ਚ ਫਸਿਆ ਹੋਇਆ ਸੀ, ਅੱਜ ਕਿੰਨੇ ਵਧੀਆ ਤਰੀਕੇ ਨਾਲ ਜੀ ਰਿਹਾ ਹੈ। ਅੱਜ ਬਹੁਤ ਹੀ ਅਦਭੁਤ ਵਿਅਕਤੀ ਦੇ ਰੂਪ 'ਚ ਜੀ ਰਿਹਾ ਹੈ। ਜੋ ਬਦਲਾਵ ਆਇਆ ਹੈ ਉਹ ਯਿਸੂ ਤੇ ਵਿਸ਼ਵਾਸ ਕਰਨ ਦੇ ਕਾਰਨ ਆਇਆ ਹੈ। ਇਹ ਅਸੀਂ ਵੇਖ ਰਹੇ ਹਾਂ। ਇਸ ਤਰ੍ਹਾਂ ਕਈ ਲੋਕ ਤੁਹਾਡੇ ਬਾਰੇ ਕਹਿ ਸਕਣ, ਇਹ ਗਵਾਹੀ ਆ, ਇਹ ਪਰਮੇਸ਼ਵਰ ਚਾਹੁੰਦੇ ਆ। ਇੱਕ ਪਿੰਡ ਦੇ ਵਿੱਚ ਬਹੁਤ ਹੀ ਖਤਰਨਾਕ ਹਤਿਆਰਾ ਸੀ। ਉਹ ਜਿਹਦੇ ਤੋਂ ਜਿੰਨਾ ਮੰਗਦਾ ਸੀ ਦੇਣਾ ਪੈਂਦਾ ਸੀ, ਨਹੀਂ ਤਾਂ ਮਾਰ ਦਿੰਦਾ ਸੀ, ਹੱਥ ਪੈਰ ਤੋੜ ਦਿੰਦਾ ਸੀ। ਇਸ ਲਈ ਪਿੰਡ ਦੇ ਲੋਕ ਉਹਦੇ ਤੋਂ ਜਿੰਨਾ ਮੰਗਦੇ ਸੀ ਉਹ ਦੇ ਦਿੰਦੇ ਸੀ, ਨਹੀਂ ਤਾਂ ਹੱਥ ਪੈਰ ਉਹ ਤੋੜ ਦਿੰਦਾ ਸੀ। ਇੱਕ ਦਿਨ ਇਹ ਵਿਅਕਤੀ ਅਦਭੁਤ ਤਰੀਕੇ ਨਾਲ ਯੀਸ਼ੂ ਮਸੀਹ ਦੇ ਦੁਆਰਾ ਸੁਧਰ ਗਿਆ ਅਤੇ ਉੱਧਾਰ ਪਾ ਲਿਆ। ਉਹ ਉੱਧਾਰ ਪਾ ਕੇ ਬੜਾ ਵਧੀਆ ਵਿਅਕਤੀ ਬਣ ਗਿਆ। ਇਹ ਸੋਚ ਕੇ ਜਿਹਨੇ ਉਸ ਨੂੰ ਪੈਸੇ ਉਧਾਰ ਦਿੱਤੇ ਸੀ, ਉਹ ਵਿਅਕਤੀ ਨੇ ਉਹਦੇ ਕੋਲ ਆ ਕੇ ਕੀ ਕਿਹਾ ਜਾਣਦੇ ਹੋ? ਜ਼ੋਰ ਨਾਲ ਉਹਦਾ ਕਾਲਰ ਫੜ ਲਿਆ। ਕਾਲਰ ਫੜ ਕੇ, ਦਏਂਗਾ ਜਾਂ ਮਰੇਂਗਾ? ਕਹਿਣ ਤੇ ਮੈਂ ਜੋ ਪੈਸੇ ਲਏ ਆ ਜ਼ਰੂਰ ਦੇ ਦਵਾਂਗਾ। ਅਚਾਨਕ ਆ ਕੇ ਜਿਸ ਤਰ੍ਹਾਂ ਮੰਗੇਗਾ ਤਾਂ ਮੈਂ ਕਿਸ ਤਰ੍ਹਾਂ ਦਵਾਂਗਾ, ਕਿਵੇਂ ਦਵਾਂਗਾ? 10 ਦਿਨ ਦਾ ਟਾਈਮ ਦਿਓ। 10 ਦਿਨ ਨਹੀਂ, 10 ਘੰਟੇ ਨਹੀਂ, 10 ਮਿੰਟ ਦਿੰਦਾ ਹਾਂ, ਨਹੀਂ ਤਾਂ ਮੈਂ ਵੇਖ ਲਵਾਂਗਾ। ਇਸ ਤਰ੍ਹਾਂ ਚੀਕ ਰਿਹਾ ਸੀ, ਚਿੱਲਾ ਰਿਹਾ ਸੀ। ਇਹਦੇ ਪੁਰਾਣੇ ਜੀਵਨ ਨੂੰ ਨਹੀਂ ਜਾਣਦਾ ਸੀ। ਜਿਹਨੇ ਉਧਾਰ ਲਿਆ ਸੀ ਉਹਦੇ ਬਾਰੇ ਜਾਣਦਾ ਨਹੀਂ ਸੀ ਅਤੇ ਉੱਚੀ ਉੱਚੀ ਰੌਲਾ ਪਾ ਰਿਹਾ ਸੀ। ਇਸ ਦੌਰਾਨ ਇੱਕ ਵਿਅਕਤੀ ਨੇ ਲੰਗੜਦੇ ਲੰਗੜਦੇ ਆ ਕੇ ਜੋ ਚਿੱਲਾ ਰਿਹਾ ਸੀ ਉਸ ਨੂੰ ਧੱਕਾ ਮਾਰਿਆ। ਉਹ ਰੁਕੋ ਰੁਕੋ ਕਿਹਾ, ਮੈਨੂੰ ਕਿਉਂ ਧੱਕਾ ਮਾਰ ਰਿਹਾ? ਉਧਾਰ ਲੈ ਕੇ ਦੇ ਨਹੀਂ ਦਿਆ। ਇਸ ਲਈ ਕਾਲਰ ਫੜਿਆ। ਜਿਹੜਾ ਲੰਗੜਾ ਕੇ ਆਇਆ ਕਹਿੰਦਾ, ਭਾਈ ਜੇ ਇਹਨੇ ਕਿਹਾ ਤਾਂ ਇਹ ਜ਼ਰੂਰ ਦਏਗਾ, ਤੂੰ ਕਿਉਂ ਗਵਾਹੀ ਦੇ ਰਿਹਾ ਇਹਦੀ? ਮੈਂ ਹੀ ਗਵਾਹ ਹਾਂ। ਇਹ ਕੌਣ ਆ ਨਹੀਂ ਸਮਝ ਕੇ ਤੁਸੀਂ ਕਾਲਰ ਫੜ ਲਿਆ। ਇੱਕ ਵਾਰ ਮੈਂ ਵੀ ਜਾਣਦਾ ਨਹੀਂ ਸੀ, ਮੈਂ ਕਾਲਰ ਫੜ ਲਿਆ, ਇਹਨੇ ਪੈਰ ਤੋੜਤਾ। ਉਦੋਂ ਤੋਂ ਲੰਗੜਾ ਹੋਇਆ ਘੁੰਮ ਰਿਹਾ ਹਾਂ। ਐਸੇ ਦੁਸ਼ਟ ਵਿਅਕਤੀ ਨੂੰ ਉਹ ਪ੍ਰਭੂ ਨੇ ਸੁਧਾਰ ਦਿੱਤਾ, ਇਸ ਲਈ ਤੇਰੇ ਹੱਥ ਪੈਰ ਨਹੀਂ ਤੋੜੇ, ਨਹੀਂ ਤਾਂ ਤੂੰ ਵੀ ਮੇਰੇ ਨਾਲ ਲੰਗੜਦੇ ਹੋਏ ਜਾਣਾ ਸੀ। ਇਹ ਸੱਚਮੁੱਚ ਸੁਧਰ ਗਿਆ, ਇਸ ਲਈ ਇਹ ਜਿਉਂਦਾ ਹੈ। ਇਹ ਆ ਗਵਾਹੀ ਤੁਹਾਡੇ ਬਾਰੇ ਜੋ ਦੂਜੇ ਦਿੰਦੇ ਆ, ਉਹੀ ਗਵਾਹੀ ਆ। ਮੈਂ ਪੁੱਛਦਾ ਹਾਂ ਤੁਹਾਡੇ ਬਾਰੇ ਕਿਸੇ ਨੂੰ ਜੇ ਗਵਾਹੀ ਦੇਣੀ ਪਵੇ ਤਾਂ ਕੀ ਗਵਾਹੀ ਦੇਣਗੇ? ਅਦਭੁਤ ਆਤਮਿਕਾ, ਅਦਭੁਤ।
ਪ੍ਰੇਮੀ ਵਿਅਕਤੀ ਆ, ਚੰਗਾ ਵਿਅਕਤੀ ਆ, ਸਹਾਇਤਾ ਕਰਨ ਵਾਲਾ ਹੈ, ਲੋਕਾਂ ਦੇ ਲਈ ਭਲਾਈ ਅਤੇ ਭਲੇ ਕੰਮ ਕਰਨ ਵਾਲਾ ਹੈ, ਪ੍ਰਾਰਥਨਾ ਕਰਨ ਵਾਲਾ ਹੈ। ਮੈਂ ਪੁੱਛਦਾ, ਤੁਹਾਡੇ ਬਾਰੇ ਆਲੇ ਦੁਆਲੇ ਦੇ ਲੋਕ ਕੀ ਗਵਾਹੀ ਦੇ ਰਹੇ ਆ? ਤੁਸੀਂ ਕੀ ਗਵਾਹੀ ਪਾਈ? ਇੱਕ ਵਾਰ ਸੋਚੋ। ਸੱਚ ਨੂੰ ਪਾਏ ਅਤੇ ਸੱਚ ਨੂੰ ਜਾਣਨ ਵਾਲੇ ਤੁਸੀਂ ਉਹ ਸੱਚ ਦੇ ਲਈ ਗਵਾਹ ਹੋ ਕੇ ਜੀਣਾ ਹੈ ਪਰਮੇਸ਼ਵਰ ਚਾਹੁੰਦੇ ਆ। ਭੈਣੋ ਤੇ ਭਰਾਵੋ, ਆਪਣੇ ਬਾਰੇ ਦੱਸਣਾ ਗਵਾਹੀ ਨਹੀਂ ਆ। ਤੁਹਾਡੇ ਜੀਵਨ 'ਚ ਜੋ ਬਦਲਾਅ ਪਰਮੇਸ਼ਵਰ ਲੈ ਕੇ ਆਇਆ, ਉਹਦੇ ਬਾਰੇ ਦੱਸਣਾ ਅਤੇ ਉਹਦਾ ਜੋ ਕਾਰਨ ਹੈ, ਉਸ ਮਸੀਹ ਦੇ ਬਾਰੇ ਦੱਸਣਾ ਗਵਾਹੀ ਹੈ। ਮੈਂ ਪੁੱਛਦਾ, ਤੁਹਾਡੀ ਗਵਾਹੀ ਕਿਸ ਤਰ੍ਹਾਂ ਹੈ? ਜੇ ਕੋਈ ਤੁਹਾਡੇ ਬਾਰੇ ਗਵਾਹੀ ਦੇਵੇ ਤਾਂ ਕਿਸ ਤਰ੍ਹਾਂ ਦੇਵੇਗਾ? ਸੱਚਮੁੱਚ ਇੱਕ ਸਮੇਂ ਲੜਾਕੀ ਸੀ, ਅਦਭੁਤ ਤਰੀਕੇ ਨਾਲ ਬਦਲ ਗਈ, ਪ੍ਰਭੂ ਨੇ ਬਦਲ ਦਿੱਤੀ। ਸੱਚਮੁੱਚ ਸ਼ਰਾਬੀ ਸੀ, ਮੈਂ ਜਾਣਦਾ ਸੀ, ਮੇਰੇ ਨਾਲ ਪੀਂਦਾ ਸੀ, ਪਰ ਹੁਣ ਸ਼ਰਾਬ ਨਹੀਂ ਪੀਂਦਾ, ਪੂਰੀ ਤਰ੍ਹਾਂ ਸੁਧਰ ਗਿਆ ਹੈ। ਕਿਵੇਂ ਹੋ ਪਾਇਆ ਹੈ? ਉਹ ਪ੍ਰਭੂ ਨੇ ਮੈਨੂੰ ਦਰਸ਼ਨ ਦਿੱਤਾ, ਸ਼ਰਾਬ ਤੋਂ ਮੈਨੂੰ ਛੁਟਕਾਰਾ ਦਿੱਤਾ। ਇਸ ਤਰ੍ਹਾਂ ਕਿਹਾ, ਉਦੋਂ ਤੋਂ ਅੱਜ ਤੱਕ ਮੇਰੇ ਨਾਲ ਕਦੇ ਪੀਣ ਲਈ ਨਹੀਂ ਆਇਆ। ਇਹ ਆ ਗਵਾਹੀ। ਇੱਕ ਸਮੇਂ ਚੋਰ ਸੀ, ਇੱਕ ਸਮੇਂ ਜਵਾਰੀ ਸੀ, ਇੱਕ ਸਮੇਂ ਵਿਅਭਿਚਾਰੀ ਸੀ, ਅਵਾਰਾ ਸੀ, ਇੱਕ ਸਮੇਂ ਪਾਪੀ ਸੀ, ਪਰ ਅੱਜ ਬੜਾ ਬਦਲਾਵ ਆ। ਇਹਦਾ ਜੋ ਬਦਲਾਵ ਹੈ, ਇਸ ਦਾ ਕਾਰਨ ਪ੍ਰਭੂ ਯੀਸ਼ੂ ਮਸੀਹ ਹੈ। ਇਹ ਆ ਗਵਾਹੀ। ਤੁਹਾਡੇ ਘਰ 'ਚ ਤੁਹਾਡੀ ਪਤਨੀ ਹੀ ਤੁਹਾਡੇ ਬਾਰੇ ਚੰਗੀ ਗਵਾਹੀ ਨਹੀਂ ਦੇ ਪਾ ਰਹੀ। ਘਰ 'ਚ ਤੁਹਾਡਾ ਪਤੀ ਹੀ ਤੁਹਾਡੇ ਬਾਰੇ ਗਵਾਹੀ ਨਹੀਂ ਦੇ ਪਾ ਰਿਹਾ ਹੈ। ਘਰ 'ਚ ਤੁਹਾਡੇ ਬਾਰੇ ਤੁਹਾਡਾ ਬੇਟਾ ਜਾਂ ਬੇਟੀ ਗਵਾਹੀ ਨਹੀਂ ਦੇ ਪਾ ਰਹੇ ਹੈ। ਮੈਂ ਪੁੱਛਦਾ ਹਾਂ, ਇਹਦਾ ਕਾਰਨ ਕੀ ਹੈ? ਕਿੱਥੇ ਗਈ ਗਵਾਹੀ? ਕੰਮ ਕਰਨ ਵਾਲੀ ਜਗ੍ਹਾ ਤੇ ਤੁਹਾਡੇ ਆਲੇ ਦੁਆਲੇ ਦੇ ਲੋਕ ਜੇ ਚੰਗੀ ਗਵਾਹੀ ਨਹੀਂ ਦੇ ਸਕਣਗੇ ਤਾਂ ਕਿਸ ਕੰਮ ਦੀ ਤੁਹਾਡੀ ਭਗਤੀ? ਕਿਹਦੇ ਲਈ ਤੁਹਾਡੀ ਭਗਤੀ? ਚਰਚ ਆਉਂਦੇ ਹੋ, ਵਚਨ ਸੁਣਦੇ ਹੋ, ਉਪਵਾਸ ਕਰਦੇ ਹੋ, ਪ੍ਰਾਰਥਨਾ ਕਰਦੇ ਹੋ, ਕੰਮ ਕਰਨ ਵਾਲੀ ਜਗ੍ਹਾ ਤੇ ਗਵਾਹੀ ਸਹੀ ਨਾ ਹੋਣ ਤੇ ਪਰਮੇਸ਼ਵਰ ਲਈ ਬੇਇੱਜ਼ਤੀ ਆ। ਤੁਸੀਂ ਪਰਿਵਾਰ ਦੇ ਉੱਧਾਰ ਨੂੰ ਕਰਨਾ ਚਾਹੁੰਦੇ ਹੋ, ਪਤੀ ਦੇ ਉੱਧਾਰ ਲਈ, ਪਤਨੀ ਦੇ ਉੱਧਾਰ ਲਈ, ਬੱਚਿਆਂ ਦੇ ਉੱਧਾਰ ਦੇ ਲਈ ਤੁਸੀਂ ਪ੍ਰਾਰਥਨਾ ਕਰ ਰਹੇ ਹੋ, ਲੇਕਿਨ ਉਹੀ ਤੁਹਾਡੇ ਬਾਰੇ ਚੰਗੀ ਗਵਾਹੀ ਨਹੀਂ ਦੇ ਪਾ ਰਹੇ। ਕਿਵੇਂ ਆਏਗਾ ਉਹਨਾਂ 'ਚ ਬਦਲਾਵ? ਇੱਕ ਵਾਰ ਸੋਚੋ। ਸੇਵਕਾਈ ਕਰਨ ਵਾਲੀ ਜਗ੍ਹਾ ਤੇ, ਸੇਵਕਾਈ ਕਰਨ ਵਾਲੇ ਸਥਾਨ ਤੇ ਤੁਹਾਡੇ ਆਲੇ ਦੁਆਲੇ ਦੇ ਲੋਕ ਹੀ ਤੁਹਾਡੇ 'ਚ ਆਤਮਿਕਤਾ ਨਹੀਂ ਵੇਖ ਰਹੇ, ਤੁਹਾਡੀਆਂ ਗੱਲਾਂ 'ਚ ਆਤਮਿਕ ਨਹੀਂ ਵੇਖ ਰਹੇ, ਤੁਹਾਡੇ ਵਿਵਹਾਰ 'ਚ ਆਤਮਿਕ ਨਹੀਂ ਵੇਖ ਰਹੇ, ਤੁਹਾਡੀ ਸੇਵਾ ਕਰਨ ਦੇ ਤਰੀਕੇ 'ਚ ਬਦਲਾਵ ਨਹੀਂ ਦੇਖ ਰਹੇ, ਆਤਮਿਕਤਾ ਨਹੀਂ ਵੇਖ ਰਹੇ। ਅਗਰ ਤੁਹਾਡੇ ਬਾਰੇ ਗਵਾਹੀ ਦੇਣੀ ਪਵੇ ਤਾਂ ਉਹ ਸੇਵਾ ਤਾਂ ਕਰ ਰਿਹਾ ਹੈ, ਗੱਲਾਂ ਨਾਲ ਮਾਰ ਰਿਹਾ ਹੈ। ਇਹ ਹੈ ਗਵਾਹੀ। ਮੂੰਹ ਖੋਲਣ ਤੇ ਬਸ ਆਸਾਨੀ ਨਾਲ ਝੂਠ ਬੋਲ ਦਿੰਦਾ ਹੈ। ਇਹ ਹੈ ਗਵਾਹੀ। ਜੋ ਮੂੰਹ ਚ ਆਏ ਬੋਲ ਦਿੰਦਾ ਹੈ। ਇਹ ਹੈ ਗਵਾਹੀ। ਸੇਵਾ ਸੇਵਾ ਕਰਦਾ ਹੈ, ਪਰ ਸੇਵਕ ਦਾ ਇੱਕ ਵੀ ਗੁਣ ਉਹਦੇ ਵਿੱਚ ਨਹੀਂ ਆ। ਕੀ ਤੁਹਾਡੀ ਗਵਾਹੀ ਇਹ ਆ? ਮੂੰਹ ਤੇ ਤੁਹਾਡਾ ਕੰਟਰੋਲ ਨਹੀਂ ਆ, ਜੀਵਨ ਤੇ ਤੁਹਾਡਾ ਕੰਟਰੋਲ ਨਹੀਂ ਆ, ਆਪ ਕੰਟਰੋਲ 'ਚ ਨਹੀਂ ਰਹਿੰਦਾ।
ਸੇਵਾ ਕਰ ਰਿਹਾ ਪਰ ਨਾਲ ਦੇ ਸੇਵਕਾਂ ਲਈ ਕੋਈ ਨਮੂਨਾ ਵੀ ਨਹੀਂ ਆ। ਸੇਵਾ 'ਚ ਹਿੱਸਾ ਲੈਣ ਵਾਲੇ ਬ੍ਰਦਰਸ ਸਿਸਟਰਸ, ਮੈਂ ਤੁਹਾਡੇ ਤੋਂ ਪੁੱਛਦਾ ਹਾਂ, ਤੁਹਾਡੇ ਆਲੇ ਦੁਆਲੇ ਦੇ ਤੁਹਾਡੀ ਸੇਵਾ ਨੂੰ ਵੇਖ ਕੇ ਕਹਿਣ, ਇਹ ਅਦਭੁਤ ਸੇਵਕ ਆ, ਅਦਭੁਤ ਆਤਮਿਕ ਆ। ਉਸ ਭਰਾ ਉਸ ਭੈਣ ਨੂੰ ਵੇਖ ਕੇ ਸਾਨੂੰ ਹੋਰ ਵੀ ਸੇਵਾ ਕਰਨ 'ਚ ਉਤਸ਼ਾਹ ਨਾਲ ਮਿਲ ਰਹੀ ਆ ਅਤੇ ਤੁਹਾਡੇ ਬਾਰੇ ਲੋਕ ਤੁਹਾਡੇ ਨਮੂਨੇ ਵਾਲੇ ਜੀਵਨ ਨੂੰ ਦੇਖ ਕੇ ਕਹਿ ਸਕਣ, ਇਹ ਸੱਚਮੁੱਚ ਸੇਵਕ ਹੈ। ਭੈਣੋ ਤੇ ਭਰਾਵੋ, ਪਹਿਲਾ ਹੈ ਸੱਚ ਸਾਡੇ ਜੀਵਨ 'ਚ ਹੋਣਾ ਚਾਹੀਦਾ, ਦੂਜਾ ਹੈ ਗਵਾਹੀ ਸਾਡੇ ਜੀਵਨ 'ਚ ਹੋਣੀ ਚਾਹੀਦੀ ਆ ਅਤੇ ਤੀਸਰਾ ਕਲੀਸਿਆ। ਕਿਹੜੀ ਕਲੀਸਿਆ? ਪਵਿੱਤਰ ਕਲੀਸਿਆ, ਜਿੱਥੇ ਪਵਿੱਤਰ ਵਚਨ ਦਿੱਤਾ ਜਾਂਦਾ ਹੈ, ਐਸੀ ਕਲੀਸਿਆ 'ਚ ਅਸੀਂ ਰਹਿਣਾ ਹੈ। ਮੈਂ ਪੁੱਛਦਾ ਹਾਂ ਭੈਣੋ ਅਤੇ ਭਰਾਵੋ, calvary temple ਵਿੱਚ ਜਦ ਤੁਸੀਂ ਆਉਂਦੇ ਹੋ, ਇਹ ਦੀਨ ਸੇਵਕ ਜਦ ਵਚਨ ਦੀ ਸੇਵਕਾਈ ਕਰਦਾ ਹੈ, ਜਦ ਤੁਸੀਂ ਸੁਣਦੇ ਹੋ ਅਤੇ ਕਿੰਨੇ ਕਹਿੰਦੇ ਕਿ ਪਰਮੇਸ਼ਵਰ ਮੇਰੇ ਨਾਲ ਗੱਲ ਕਰ ਰਹੇ ਆ, ਪਰਮੇਸ਼ਵਰ ਹੀ ਬੋਲ ਰਹੇ ਆ, ਐਸੀ ਭਾਵਨਾ ਤੁਹਾਡੇ ਵਿੱਚੋਂ ਕਿੰਨੇ ਕਹਿ ਸਕਦੇ ਆ? ਹੱਥ ਵਿਖਾਓ। ਵਜ੍ਹਾ ਜਾਣਦੇ ਹੋ? ਇਸ ਦੀਨ ਸੇਵਕ 'ਚ ਪਰਮੇਸ਼ਵਰ ਦਾ ਆਤਮਾ, ਪਰਮੇਸ਼ਵਰ ਨੇ ਕਿਰਪਾ ਕੀਤੀ ਇਸ ਲਈ। ਇੱਥੇ ਜਦ ਤੁਸੀਂ ਵਚਨ ਸੁਣਦੇ ਹੋ ਤਾਂ ਉਹਦੇ 'ਚ ਸਫਾਈ ਹੁੰਦੀ ਆ। calvary temple 'ਚ ਜਦ ਤੁਸੀਂ ਵਚਨ ਸੁਣਦੇ ਹੋ ਉਹਦੇ 'ਚ ਪਵਿੱਤਰਤਾ ਹੀ ਹੁੰਦੀ ਆ। calvary temple 'ਚ ਜਦ ਤੁਸੀਂ ਪ੍ਰਚਾਰ ਨੂੰ ਸੁਣਦੇ ਹੋ ਤਾਂ ਉਹ ਵਚਨ ਦੇ ਅਨੁਸਾਰ ਹੁੰਦਾ ਹੈ। ਵਜ੍ਹਾ ਜਾਣਦੇ ਹੋ? ਇਹ ਪਵਿੱਤਰ ਆਤਮਾ ਦੀ ਪ੍ਰੇਰਨਾ ਹੈ, ਦਿੱਤੇ ਜਾਣ ਵਾਲੇ ਸੰਦੇਸ਼ ਹੈ। ਇਸੇ ਲਈ ਐਸੀ ਤੇਜਮय ਅਤੇ ਪਵਿੱਤਰ ਕਲੀਸਿਆ ਹੈ। ਇਸ ਲਈ ਲੋਕ ਦੂਰ ਦੂਰ ਤੋਂ ਖਰਾ ਵਚਨ ਸੁਣਨ ਦੇ ਲਈ ਆਉਂਦੇ ਆ, ਭਵਨ 'ਚ ਆਉਂਦੇ ਆ। ਕਲੀਸਿਆ 'ਚ ਜੋ ਖਾਸ ਤੌਰ ਤੇ ਹੁੰਦੇ ਆ ਉਹ ਹੈ ਪਵਿੱਤਰ ਵਚਨ। 25 ਲੋਕਾਂ ਤੋਂ ਸ਼ੁਰੂ ਕੀਤੀ ਗਈ ਛੋਟੀ ਜਿਹੀ ਕਲੀਸਿਆ ਅੱਜ ਲੱਖਾਂ ਲੋਕਾਂ ਦੀ ਕਲੀਸਿਆ ਦੇ ਰੂਪ 'ਚ ਦੁਨੀਆ ਦੇ ਆਗੂਆਂ ਨੂੰ, ਦੁਨੀਆ ਦੇ ਹਰ ਦੇਸ਼ ਨੂੰ ਪ੍ਰਭਾਵਿਤ ਕਰਨ ਵਾਲੀ ਕਲੀਸਿਆ ਦੇ ਰੂਪ ਦੇ ਵਿੱਚ ਪ੍ਰਭੂ ਨੇ ਇਹ ਕਲੀਸਿਆ ਨੂੰ ਆਸ਼ੀਸ਼ ਦਿੱਤੀ ਹੈ। ਪ੍ਰਭੂ ਨੂੰ ਆਦਰ, ਮਹਿਮਾ ਮਿਲੇ, ਸਭ ਕੁਝ ਮਿਲਦਾ ਰਹੇ। ਤੁਸੀਂ ਜ਼ਰੂਰ ਇੱਕ ਪਵਿੱਤਰ ਕਲੀਸਿਆ ਦਾ ਹਿੱਸਾ ਬਣੋ, ਜਿੱਥੇ ਖਰਾ ਵਚਨ ਸੁਣਾਇਆ ਜਾਂਦਾ, ਤੁਸੀਂ ਉੱਥੋਂ ਦੇ ਮੈਂਬਰ ਬਣੋ। ਪਵਿੱਤਰ ਕਲੀਸਿਆ ਕਿਹੜੀ ਆ? ਜਿੱਥੇ ਖਰਾ ਵਚਨ ਪ੍ਰਚਾਰ ਕੀਤਾ ਜਾਂਦਾ, ਉਹੀ। ਦੂਜਾ, ਪਿਆਰ ਨੂੰ ਵੰਡਣ ਵਾਲੀ ਕਲੀਸਿਆ ਹੀ ਪਵਿੱਤਰ ਕਲੀਸਿਆ ਹੈ। ਤੀਜਾ, ਪ੍ਰਾਰਥਨਾ ਕਰਨ ਵਾਲੀ ਕਲੀਸਿਆ ਹੀ ਪਵਿੱਤਰ ਕਲੀਸਿਆ ਹੈ। ਚੌਥਾ, ਪਵਿੱਤਰਤਾਈ ਨੂੰ ਵਧਾਉਣ ਵਾਲੀ ਹੀ ਪਵਿੱਤਰ ਕਲੀਸਿਆ ਹੈ। ਮੈਂ ਪੁੱਛਦਾ ਹਾਂ, ਜਦ ਤੁਸੀਂ calvary temple ਆਉਂਦੇ ਹੋ, ਪ੍ਰਭੂ ਦਾ ਵਚਨ, ਪ੍ਰਭੂ ਦਾ ਪ੍ਰੇਮ, ਪ੍ਰਭੂ ਦੀ ਪ੍ਰਾਰਥਨਾ, ਪਵਿੱਤਰਤਾਈ ਨੂੰ ਦੇਖਦੇ ਹੋ ਕਿ ਨਹੀਂ? ਇੱਕ ਵਾਰ ਸੋਚੋ, ਪ੍ਰਭੂ ਦਾ ਵਚਨ, ਪ੍ਰਾਰਥਨਾ, ਪਿਆਰ, ਪਵਿੱਤਰਤਾ, ਇਹ ਚਾਰੋਂ ਅਸੀਂ calvary temple 'ਚ ਵੇਖਦੇ ਆ। ਕਹਿਣ ਵਾਲੇ ਆਪਣੇ ਹੱਥਾਂ ਨੂੰ ਵਿਖਾਓ। ਯੈਸ, ਸਾਡੇ 'ਚ ਸੱਚ ਹੋਣਾ ਚਾਹੀਦਾ, ਸਾਡੇ 'ਚ ਗਵਾਹੀ ਹੋਣੀ ਚਾਹੀਦੀ ਅਤੇ ਅਸੀਂ ਪਵਿੱਤਰ ਕਲੀਸਿਆ ਦੇ ਮੈਂਬਰ ਬਣਨਾ ਹੈ। ਅਤੇ ਪਵਿੱਤਰ ਕਲੀਸਿਆ ਦੇ ਚਾਰ ਖਾਸ ਮੇਨ ਖੰਭੇ ਕੀ ਆ? ਪਹਿਲਾ, ਪਵਿੱਤਰ ਵਚਨ ਜਾਂ ਭਵਿੱਖਬਾਣੀ ਰੂਪੀ ਵਚਨ, ਅਤੇ ਫਿਰ ਪਿਆਰ ਹੋਣਾ ਚਾਹੀਦਾ। ਤੀਸਰਾ, ਪ੍ਰਾਰਥਨਾ ਹੋਣੀ ਚਾਹੀਦੀ। ਚੌਥਾ, ਪਵਿੱਤਰਤਾ ਚਾਹੀਦੀ। calvary temple 'ਚ ਪਿਆਰ ਵਾਸ ਕਰਦਾ ਹੈ। ਇਹ ਸਭ ਤੁਹਾਨੂੰ ਪਤਾ ਹੈ। ਇਸੇ ਲਈ ਤਾਂ ਪੇਰੈਂਟਸ ਹੋਮ ਅਸੀਂ ਸ਼ੁਰੂ ਕੀਤਾ ਹੈ। ਜਿਨ੍ਹਾਂ ਬੱਚਿਆਂ ਵੱਲ ਮਾਂ-ਬਾਪ ਗੌਰ ਨਹੀਂ ਕਰਦੇ ਆ, ਘਰੋਂ ਕੱਢ ਦਿੰਦੇ ਆ, ਛੱਡ ਦਿੰਦੇ ਆ, ਉਹਨਾਂ ਨੂੰ ਆਪਣੇ ਕੋਲ ਲਿਆ ਕੇ ਮਾਂ-ਬਾਪ ਦੇ ਤੌਰ ਤੇ ਖਿਆਲ ਕਰਦੇ ਆ, ਉਹਨਾਂ ਨੂੰ ਚੰਗਾ ਭੋਜਨ ਦਿੰਦੇ ਆ, ਸੁਵਿਧਾ ਦਿੰਦੇ ਆ, ਇਲਾਜ ਵੀ ਕਰਦੇ ਆ। ਇਹ ਸਭ ਕਿਉਂ ਕਰਦੇ ਆ ਜਾਣਦੇ ਹੋ? ਪਿਆਰ ਹੈ ਇਸ ਲਈ। ਪਿਆਰ ਕਰਨ ਵਾਲੀ ਕਲੀਸਿਆ ਹੈ ਤਾਂ ਇਸ ਲਈ ਪਿਆਰੇ ਅਸੀਂ ਕੋਵਿਡ 'ਚ ਐਡੀ ਵੱਡੀ ਸੇਵਾ ਕੀਤੀ। ਪਿਆਰ ਕਰਨ ਵਾਲੀ ਕਲੀਸਿਆ ਇਸ ਲਈ ਤਾਂ ਸਾਡੇ calvary temple 'ਚ ਕੋਈ ਬਿਮਾਰ ਹੋਣ ਤੇ ਬਾਹਰ ਜਾ ਕੇ ਬਹੁਤ ਪੈਸੇ ਖਰਚ ਕਰਕੇ ਇਲਾਜ ਕਰਵਾਉਣਾ ਮੁਸ਼ਕਿਲ ਹੈ, ਇਸ ਲਈ ਇਸ ਜਗ੍ਹਾ ਤੇ ਹਸਪੀਟਲ ਬਣਾਇਆ, ਇਲਾਜ ਹੋ ਸਕੇ। ਲੱਖਾਂ ਲੱਖਾਂ ਲਾ ਕੇ ਬੱਚਿਆਂ ਨੂੰ ਪੜ੍ਹਾਉਣਾ ਬੜਾ ਆਸਾਨ ਨਹੀਂ ਆ, ਇਸੇ ਲਈ ਤਾਂ ਅਦਭੁਤ calvary temple ਸਕੂਲ ਬਣਾਇਆ ਹੈ। ਐਤਵਾਰ ਨੂੰ ਤੁਸੀਂ ਦੂਰ ਦੂਰ ਤੋਂ ਆਉਂਦੇ ਹੋ, ਭੁੱਖ ਨਾਲ ਆਉਂਦੇ ਹੋ, ਇਸ ਲਈ ਤਾਂ 2 ਲੱਖ ਲੋਕ ਹਰ ਮਹੀਨੇ calvary temple 'ਚ ਭੋਜਨ ਕਰਕੇ ਜਾਂਦੇ ਆ। ਸੋ ਅਸਲੀ ਅਤੇ ਸਹੀ ਕਲੀਸਿਆ ਕੀ ਹੈ? ਜੋ ਪ੍ਰਭੂ ਦੇ ਵਚਨ ਨੂੰ ਪ੍ਰਚਾਰ ਕਰਦੀ ਹੈ, ਜੋ ਪਿਆਰ ਨੂੰ ਵੰਡਦੀ ਆ, ਜੋ ਪ੍ਰਾਰਥਨਾ ਕਰਦੀ ਆ, ਇੱਕ ਦੂਜੇ ਨੂੰ ਪ੍ਰਾਰਥਨਾ ਕਰਦੇ ਆ ਅਤੇ ਪਵਿੱਤਰਤਾ ਨੂੰ ਬੜਾਵਾ ਦਿੰਦੀ ਆ। ਸਾਡੀ ਕਲੀਸਿਆ। ਕਈ ਲੋਕ ਕਹਿੰਦੇ ਆ, ਪਾਸਟਰ ਜੀ, calvary temple ਦੀ ਜੋ ਖਾਸੀਅਤ ਹੈ ਕਿ ਵਚਨ ਜਿਵੇਂ ਉਸੇ ਤਰ੍ਹਾਂ ਹੀ ਪ੍ਰਚਾਰ ਕਰਨਾ ਅਤੇ ਪਾਪ ਦਾ ਖੰਡਨ ਕਰਨਾ, ਲੋਕਾਂ ਨੂੰ ਚੇਤਾਵਨੀ ਦੇਣਾ ਅਤੇ ਪਸ਼ਚਾਤਾਪ ਦੇ ਵੱਲ ਲੈ ਕੇ ਆਉਣਾ। calvary temple ਦੇ ਵਚਨ ਦੀ ਖਾਸੀਅਤ ਆ। ਇਸ ਲਈ ਤਾਂ ਮੈਂ ਨਵਾਂ ਨਵਾਂ ਹੈਦਰਾਬਾਦ ਆਇਆ ਤਾਂ ਖਰਾ ਵਚਨ ਸੁਣਾਉਣ ਤੇ ਲੋਕਾਂ ਨੇ ਮੈਨੂੰ ਇੱਕ ਸਲਾਹ ਦਿੱਤੀ, ਬ੍ਰਦਰ, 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 ਪਾਪ ਦੇ ਲਈ ਤੁਸੀਂ ਇਸ ਤਰ੍ਹਾਂ ਚੇਤਾਵਨੀ ਨਾ ਦਿਓ, ਥੋੜਾ ਰੁਕੋ, ਇਸ ਤਰ੍ਹਾਂ ਸਿੱਧੀ ਗੱਲ ਨਾ ਕਰੋ, ਥੋੜਾ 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 ਕੀ ਕਰਨਾ ਹੈ?
ਇੰਨਾ ਨਹੀਂ, ਪਾਪ ਦੇ ਬਾਰੇ ਇੱਕੋ ਦਮ ਚੇਤਾਵਨੀ ਨਾ ਦਿਓ। ਪਾਪ ਕਰਨ ਤੇ, ਪਾਪ ਕਰਨ ਤੇ ਨਰਕ ਜਾਓਗੇ ਨਾ ਕਹੋ। ਬ੍ਰਦਰ, ਤੁਹਾਡੇ 'ਚ ਕੋਈ ਵੀਕਨੈਸ ਆ, ਉਹ ਵੀਕਨੈਸ ਇਸ ਤਰ੍ਹਾਂ ਥੋੜਾ ਪਿਆਰ ਨਾਲ ਬੋਲੋ। ਬ੍ਰਦਰ, ਇੱਕ ਵਾਰ ਉੱਥੇ ਜ਼ਹਿਰ ਦੀ ਬੋਤਲ ਪਈ ਸੀ। ਜ਼ਹਿਰ ਦੀ ਬੋਤਲ ਨੂੰ ਲਿਆ ਕੇ ਮੇਰੇ ਵਰਗੇ ਪਾਸਟਰ ਨੇ ਪੁੱਛਿਆ, ਪਾਪ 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 ਕਹਿ ਕੇ ਖੰਡਿਤ ਨਾ ਕਰੋ ਕਹਿ ਰਹੇ ਹੋ ਨਾ? ਠੀਕ ਹੈ, ਜੋ ਜ਼ਹਿਰ ਲਿਖਿਆ ਹੈ ਲੇਬਲ ਉਤਾਰ ਦਾਂਗਾ, ਕੱਢ ਕੇ, ਹਾਂ, ਸਿਰਫ ਇਸ ਤਰ੍ਹਾਂ ਲਿਖ ਦਾਂਗਾ, ਉਸ ਨੂੰ ਉੱਥੇ ਰੱਖ ਦਾਂਗਾ। ਕੀ ਕਹਿੰਦੇ ਹੋ? ਕੀ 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 ਗੱਲ ਕਰ ਰਹੇ ਹੋ ਪਾਸਟਰ ਜੀ? ਜ਼ਹਿਰ ਨੂੰ ਜ਼ਹਿਰ ਨਹੀਂ ਕਵਾਂਗੇ ਤਾਂ, ਜੇ ਇਸ ਨੂੰ ਸਿਰਫ ਸਮਝ ਕੇ ਪੀ ਗਏ ਤਾਂ ਮਰ ਜਾਂਗੇ। ਕੀ ਜ਼ਹਿਰ ਨੂੰ ਜ਼ਹਿਰ ਕਹਿਣਾ ਹੈ? ਹਾਂ, ਕਹਿਣਾ ਹੈ, ਨਹੀਂ ਤਾਂ ਮਰ ਜਾਂਗੇ। ਪਾਪ ਨੂੰ ਪਾਪ ਹੈ ਕਹਿਣਾ ਹੈ, ਨਹੀਂ ਤਾਂ ਨਰਕ ਚਲੇ ਜਾਓਗੇ। ਉਹਦੇ ਤੇ ਵਿਸ਼ਵਾਸ ਕੀਤਾ, ਇਸ ਲਈ ਮੈਂ ਪਾਪ ਦੇ ਬਾਰੇ ਕਹਿ ਰਿਹਾ ਹਾਂ। ਜਦ ਪਵਿੱਤਰ ਆਤਮਾ ਆਏਗਾ, ਪਾਪ ਦੇ ਬਾਰੇ ਅਤੇ ਨਿਆਂ ਦੇ ਵਿਸ਼ੇ ਦੇ ਵਿੱਚ, ਹਾਂ, ਅਤੇ ਸੰਸਾਰ ਦੇ ਬਾਰੇ ਉਹ ਨਿਰੁੱਤਰ ਕਰੇਗਾ। ਹਾਂ, ਜਿਹੜਾ ਸੇਵਕ ਪਵਿੱਤਰ ਆਤਮਾ ਨਾਲ ਭਰਿਆ ਹੋਇਆ ਹੈ, ਉਹ ਜ਼ਰੂਰ ਪਵਿੱਤਰਤਾਈ ਨੂੰ ਵਧਾਉਣ ਦੀ ਪ੍ਰਕਿਰਿਆ ਦੇ ਵਿੱਚ ਪਾਪ ਦਾ ਵਿਰੋਧ ਕਰੇਗਾ। ਅੱਜ ਸਾਡੇ calvary temple 'ਚ ਜ਼ਰੂਰ ਉਹੀ ਵਚਨ ਮਿਲ ਰਿਹਾ ਹੈ। ਕਹਿਣ ਵਾਲੇ ਤਾਲੀਆਂ ਵਜਾਓ। ਅਸਲੀ ਅਤੇ ਸਹੀ ਵਿਅਕਤੀ ਕੌਣ ਆ ਕਵਾਂਗੇ? ਜਿਹਦੇ 'ਚ ਸੱਚ ਆ, ਸੱਚੀ ਗਵਾਹੀ ਆ ਅਤੇ ਜੋ ਪਵਿੱਤਰ ਕਲੀਸਿਆ ਦਾ ਹਿੱਸਾ ਹੈ। ਅੱਜ ਮੈਂ ਪੁੱਛਦਾ ਹਾਂ, ਕੀ ਤੁਹਾਡੇ 'ਚ ਸੱਚ ਹੈ? ਉਹ ਸੱਚ ਹੀ ਪ੍ਰਭੂ ਯੀਸ਼ੂ ਮਸੀਹ ਆ। ਕੀ ਤੁਹਾਡੇ 'ਚ ਗਵਾਹੀ ਹੈ? ਉਸ ਗਵਾਹੀ ਦਾ ਜੋ ਆਧਾਰ ਹੈ ਪ੍ਰਭੂ ਯੀਸ਼ੂ ਮਸੀਹ ਆ। ਕੀ ਤੁਸੀਂ ਕਲੀਸਿਆ ਦੇ ਮੈਂਬਰ ਹੋ? ਉਸ ਪਵਿੱਤਰ ਕਲੀਸਿਆ ਦਾ ਆਧਾਰ ਮੇਰਾ ਪ੍ਰਭੂ ਯੀਸ਼ੂ ਮਸੀਹ ਆ। ਜੇ ਇਹ ਤਿੰਨ ਤੁਹਾਡੇ ਜੀਵਨ 'ਚ ਹੈ, ਤੁਸੀਂ ਮੁਬਾਰਕ ਹੋ। ਅਗਰ ਜੇ ਤੁਹਾਡੇ 'ਚ ਕਮੀ ਹੈ ਤਾਂ ਪ੍ਰਾਰਥਨਾ ਕਰੋਗੇ? ਹਰ ਇੱਕ ਜਨ ਪ੍ਰਾਰਥਨਾ 'ਚ ਹਿੱਸਾ ਲਵੋ। ਪ੍ਰਭੂ, ਤੁਹਾਡੇ ਬਾਰੇ ਸੱਚਾਈ ਨੂੰ ਜਾਣਨਾ ਹੀ ਸੱਚੀ ਆਜ਼ਾਦੀ ਆ। ਤੁਹਾਡੇ ਬਾਰੇ ਗਵਾਹੀ ਦੇਣਾ ਹੀ ਸੱਚਮੁੱਚ ਪਵਿੱਤਰ ਆਤਮਾ ਨੂੰ ਪਾਉਣਾ ਹੈ। ਪਵਿੱਤਰ ਕਲੀਸਿਆ ਦਾ ਹਿੱਸੇਦਾਰ ਹੋ ਕੇ ਰਹਿਣਾ ਹੀ ਅਸਲੀ ਆਤਮਿਕਤਾ ਦਾ ਹਿੱਸਾ ਹੈ, ਆਧਾਰ ਹੈ। ਐਸਾ ਜੀਵਨ ਸਾਨੂੰ ਦੇ ਦਿਓ ਪ੍ਰਭੂ। ਅਸਲੀ ਅਤੇ ਸਹੀ ਪਰਮੇਸ਼ਵਰ ਤੁਸੀਂ ਹੋ। ਸਾਡੇ ਜੀਵਨ ਦੇ ਵਿੱਚ ਕੰਮ ਕਰਨ ਲਈ ਤੁਹਾਡਾ ਧੰਨਵਾਦ। ਤੂੰ ਆਪਣੀ ਜਾਨ ਸਾਡੇ ਲਈ ਦਿੱਤੀ, ਇਸ ਲਈ ਤੁਹਾਡਾ ਧੰਨਵਾਦ ਯੀਸ਼ੂ। ਤੇਰੀ ਤਰ੍ਹਾਂ ਇਸ ਧਰਤੀ ਤੇ ਜਦ ਤੱਕ ਅਸੀਂ ਜੀਏ, ਜੀਣ ਦਾ ਅਨੁਗ੍ਰਹਿ ਸਾਡੇ ਤੇ ਕਰ ਦਿਓ। ਤੇਰੀ ਕਲੀਸਿਆ 'ਚ ਪ੍ਰਭੂ, ਤੇਰਾ ਵਚਨ ਤੇਰਾ ਪਿਆਰ, ਪ੍ਰਾਰਥਨਾ, ਪਵਿੱਤਰਤਾ ਸਾਡੀ ਜ਼ਿੰਦਗੀ 'ਚ ਖੁਸ਼ਹਾਲੀ ਨਾਲ ਦੇ ਦੇ। ਪਿਤਾ, ਹਰ ਤਰ੍ਹਾਂ ਦੀ ਬੁਰਾਈ ਨੂੰ ਦੂਰ ਕਰ ਦਿਓ, ਪਵਿੱਤਰਤਾਈ ਦੇ, ਪਿਆਰ ਦੇ ਨਾਲ ਜੀ ਸਕੀਏ ਐਸਾ ਜੀਵਨ ਦੇ ਦਿਓ। ਪ੍ਰਾਰਥਨਾ ਦੀ ਆਤਮਾ ਨੂੰ ਉਡੇਲ ਦਿਓ ਪ੍ਰਭੂ। ਤੇਰੇ ਵਚਨ ਨੂੰ ਪੜ੍ਹਨ ਦਾ ਮਨ, ਧਿਆਨ ਦੇਣ ਦੀ ਕਿਰਪਾ ਸਾਡੇ ਤੇ ਕਰ। ਸਾਡੇ ਪਰਿਵਾਰਾਂ 'ਚ ਜਿਨ੍ਹਾਂ ਨੇ ਉଦ୍ਧਾਰ ਨਹੀਂ ਪਾਇਆ, ਪਿਤਾ ਉੱਧਾਰ ਦੇ, ਬਚਾ ਲੈ। ਤੁਹਾਡੇ ਸਾਹਮਣੇ ਪੂਰੀ ਤਰੀਕੇ ਨਾਲ ਅਧੀਨ ਹੋ ਸਕੀਏ ਐਸਾ ਮਨ ਦਿਓ। ਮਨ ਫਿਰਾਉਣ ਦਾ ਮਨ ਦੇ, ਤੁਹਾਡੀ ਮਹਿਮਾ ਕਰ ਸਕੀਏ ਐਸਾ ਜੀਵਨ ਸਾਨੂੰ ਦੇ ਦਿਓ। ਹੋਰ ਜ਼ਿਆਦਾ ਪ੍ਰਾਰਥਨਾ, ਹੋਰ ਜ਼ਿਆਦਾ ਪਵਿੱਤਰਤਾਈ, ਹੋਰ ਵੀ ਜ਼ਿਆਦਾ ਪਿਆਰ, ਹੋਰ ਵੀ ਜ਼ਿਆਦਾ ਪ੍ਰਭੂ ਦਾ ਵਚਨ ਸਾਡੀ ਜ਼ਿੰਦਗੀ 'ਚ ਆ ਸਕੀਏ, ਐਸੀ ਕਿਰਪਾ ਕਰੋ, ਤੁਹਾਡੀ ਮਹਿਮਾ ਕਰ ਸਕੀਏ। ਆਦਰ ਦਿੰਦੇ ਹੋਏ, ਮਹਿਮਾ ਦਿੰਦੇ ਹੋਏ ਇਸ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।